ਇਹ ਮੌਤ ਥੋੜੀ ਹੋਈ ਹੈ ਇੱਕ ਮੌਤ ਨਹੀਂ ਮੌਤ ਹੁਣ ਯਾਰ ਦੇ ਕਰੀਬ ਉਹਨੇ ਬੰਦਾ ਮਾਰ ਦਿੱਤਾ ਹੋਵੇ ਅੱਜ ਮਰ ਗਿਆ ਤੇ ਕੋਈ ਕਹੇ ਨੂੰ ਕੋਈ ਕੋਈ ਦੁੱਖ ਨਹੀਂ ਹੈਗਾ ਪੰਜਾਬ ਦੇ ਲੋਕ ਅੱਜ ਥੋੜਾ ਆਜਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੀ ਸਾਨੂੰ ਸ਼ਾਂਤੀ ਮਿਲ ਗਈ ਹੈ ਸਾਡੇ ਮਨ ਨੂੰ ਖੁਸ਼ੀ ਆਜੀ ਅੱਜ ਓਕੇ ਸਾਡਾ ਭਰਾ ਚਲੋ ਅਸੀਂ ਇੱਕ ਫਿਰਨੇ ਆਂ ਕੱਲੋ ਮਾਰਿਆ ਨਹੀਂ ਇਨ ਨੇ ਜੇ ਜੀ ਟੁਕ ਟੁਕੇ ਪੈਸੇ ਵਾਸਤੇ ਨੇ ਇਹ ਕੰਮ ਕੀਤਾ ਇਹ ਪੈਸੇ ਕਮਾਏ ਇਹਨਾਂ ਨੇ ਜੁੰਡਲੀ ਨੇ ਜੰਨੀ ਮਜੀਦ ਸੁ ਸੰਧੂ ਦੀ ਜੁੰਡਲੀ ਸੀ ਇਹਨਾਂ ਨੇ ਪੈਸੇ ਕਮਾਏ ਆ ਕਿਹੜਾ ਹਜ਼ਾਰ ਦੇ ਕਰੀਬ ਇਹਨਾਂ ਨੇ ਸਿੱਖ ਨੌਜਵਾਨ ਫੜ ਫੜ ਕੇ ਮਾਰਦੇ ਤਰਨ ਤਰਨ ਦਾ ਇਲਾਕਾ ਸਾਰਾ ਖਾਲੀ ਕਰਤਾ ਸੀ ਘਰ ਘਰ ਚੋਂ ਚੱਜੇ ਇੱਥੋਂ ਤੱਕ ਇਹਨਾਂ ਨੇ ਕੋਈ ਸੰਤ ਮਾਫ਼ਰ ਚੁਣ ਛੱਡਿਆ ਸਾਡੇ ਇੱਥੇ ਬਾਬਾ ਟੱਠੀ ਘਾਰੇ ਤੋਂ ਬਾਬਾ ਚਰਨ ਸਿੰਘ ਆ ਉਹਨਾਂ ਦਾ ਪਰਵਾਦ ਦੇ ਪੰਜ 6 ਜੀ ਮਾਰੇ ਕਾਉਂਟਰ ਕੀਤੇ ਹੋਰ ਉਹਨਾਂ ਨੂੰ ਟਰੈਕਟਰ ਦੇ ਪਾ ਆ ਗਏ ਇੱਕ ਟਰੈਕਟਰ ਸੱਜੇ ਪਾਸੇ ਇੱਕ ਕੰਬੇ ਪਾਸੇ ਖਿੱਚ ਕੇ ਲੱਤਾ ਗਈ ਦਿੱਤੀ ਪਸੂ ਕਰ ਦਿੱਤਾ ਇਹ ਕੋਈ ਤਸ਼ੱਦਦ ਥੋੜਾ ਆਇਆ